ਜਿਹੜੀ ਭਰੂਣ ਹੱਤਿਆ ਸਮਾਜ ਦੇ ਵਿੱਚ ਹਾਵੀ।
ਹਾਂ, ਉਹਦੇ ਤੇ ਫਿਰ ਮੈਂ ਲਿਖਿਆ ਸੀਗਾ, ਚੁੱਪ ਤੇਰੀ ਨੇ ਮਾਂ ਮੇਰੀ, ਇਹ ਬੱਚਾ ਕਹਿ ਰਿਹਾ ਹੈਗਾ, ਚੁੱਪ ਤੇਰੀ ਨੇ ਮਾਂ ਮੇਰੀ ਏ ਮੇਰਾ ਕਤਲ ਕਰਾਇਆ, ਕਬਰ ਬਣਾ ਕੇ ਕੁੱਖ ਆਪਣੀ ਨੂੰ ਹੁਣ ਕਿਉਂ ਨੀਰ ਵਹਾਇਆ।
ਹੂੰ ਬਹੁਤ ਸੋਹਣਾ ਲਫ਼ਜ਼ ਵੀ ਜਿਹੜੇ ਤੁਸੀਂ ਲਿਖੇ ਆ ਵੀ ਚੁੱਪ ਤੇਰੀ ਨੇ ਮਾਂ ਮੇਰੀਏ ਮੇਰਾ ਕਤਲ ਕਰਾਇਆ, ਚੁੱਪ ਤੇਰੀ ਨੇ ਮਾਂ ਮੇਰੀਏ ਮੇਰਾ ਕਤਲ ਕਰਾਇਆ, ਕਬਰ ਬਣਾ ਕੇ ਕੁੱਖ ਆਪਣੀ ਨੂੰ, ਕਬਰ ਬਣਾ ਕੇ ਕੁੱਖ ਆਪਣੀ ਨੂੰ ਹੁਣ ਕਿਉਂ ਨੀਰ ਵਹਾਇਆ।
ਇਸ ਤਰ੍ਹਾਂ ਸੀਗਾ ਜੀ। ਹਾਂ
ਬਾਕੀ ਹਨਾ ਇਹ ਦਿਲ ਨੂੰ ਝੰਜੋੜਨ ਵਾਲੀ ਆ।
ਹਾਂ, ਮੇਰਾ ਮਤਲਬ ਇਹ ਸੀਗਾ ਜੀ ਕਿ ਕੋਈ ਔਰਤ ਸਮਾਜ ਦਾ ਹਿੱਸਾ ਗਾ, ਸਭ ਤੋਂ ਪਹਿਲਾਂ ਵਿਰੋਧ ਇਹਨੂੰ ਕਰਨਾ ਚਾਹੀਦਾ ਸੀਗਾ, ਬਾਕੀ ਸਮਾਜ ਬਾਅਦ ਚ ਰਹੇ।
ਬਾਅਦ ਚ ਰਹਿ ਗਿਆ। ਪਰ ਅਸਲ ਦੇ ਵਿੱਚ ਜ਼ਿਆਦਾਤਰ ਜਿਹੜਾ ਭਰੂਣ ਹੱਤਿਆ ਦੇ ਵਿੱਚ ਯੋਗਦਾਨ ਹੀ ਔਰਤਾਂ ਦਾ ਵੀ। ਆਹ ਪੇਂਟਿੰਗ ਆ, ਆਹ ਵਾਲੀ ਜਿਹੜੀ ਆ, ਤੇ ਇਹ ਬਣਾਉਣ ਦਾ ਵਿਚਾਰ ਜਿਹੜਾ ਮਨ ਚ ਕਿਵੇਂ ਆਇਆ?
ਹਾਂਜੀ ਹਾਂਜੀ। ਇਹ ਬਸ ਜੀ ਮਤਲਬ ਜਿਵੇਂ ਭਰੂਣ ਹੱਤਿਆ ਹੋ ਰਹੀ ਹੈਗੀ ਤੇ ਉਹ ਮਨ ਤੇ ਭਾਰੂ ਹੋ ਗਈ ਗੱਲ, ਤੇ ਸਮਾਜ ਦਿਖਾਇਆ ਹੋਇਆ ਜੀ ਸੁਰਾ ਮਾਰਦਾ,
ਠੀਕ ਹੈ, ਠੀਕ ਹੈ,
ਬੱਚੇ ਦਾ ਕਤਲ ਹੋ ਰਿਹਾ।
ਕੁੱਖ ਦੇ ਵਿੱਚ, ਠੀਕ ਹੈ,
ਹਾਂਜੀ, ਤੇ ਮਾਂ ਗੀ ਤੇ ਇਹ ਧਰਤੀ ਹੈਗੀ ਆ ਜੀ, ਇਹ ਹੰਝੂ ਡਿੱਗ ਰਹੇ ਨੇ ਮਾਂ ਦੇ ਜੀ, ਇੱਧਰ ਇੱਧਰ ਲਹੂ ਵਹਿ ਰਿਹਾ ਹੈਗਾ ਬੱਚੇ ਦਾ।
ਠੀਕ ਹੈ ਜੀ, ਠੀਕ ਹੈ, ਬੱਚੀ ਦਾ, ਬੱਚੀ ਦਾ।
ਤੇ ਮਾਂ, ਮੈਂ ਸਮਝਦਾ ਵੀ ਮਾਂ ਨੂੰ ਹੀ ਪਹਿਲਾਂ ਇਸ ਦਾ ਵਿਰੋਧ ਕਰਨਾ ਚਾਹੀਦਾ ਸੀ ਅਸਲ 'ਚ।
ਜਿਹੜੀ ਭਰੂਣ ਹੱਤਿਆ ਸਮਾਜ ਦੇ ਵਿੱਚ ਹਾਵੀ।
ਹਾਂ, ਉਹਦੇ ਤੇ ਫਿਰ ਮੈਂ ਲਿਖਿਆ ਸੀਗਾ, ਚੁੱਪ ਤੇਰੀ ਨੇ ਮਾਂ ਮੇਰੀ, ਇਹ ਬੱਚਾ ਕਹਿ ਰਿਹਾ ਹੈਗਾ, ਚੁੱਪ ਤੇਰੀ ਨੇ ਮਾਂ ਨਾ ਲਿਖਣੇ, ਤੇ ਉਦੋਂ ਦੀ ਬਣਾਈ ਹੋਈ ਹੈਗੀ ਇਹ।
ਸਹੀ ਗੱਲ ਹੈ ਜੀ। ਇਹ ਇਹਦੇ ਵਿੱਚ ਤੁਸੀਂ ਲਿਖਿਆ ਕੀ ਦਿਖਾਇਆ ਜੀ?
ਹਾਂ ਜੀ, ਇਹ 'ਤੇ ਲਿਖਿਆ ਸੀਗਾ, ਲਿਖ ਹੋਵੇ ਨਾ ਕਹਾਣੀ ਚੰਨਾ ਦਿਲ ਦਿਲਗੀਰ ਦੀ, ਸੁੱਖ ਸਾਂਦ ਹੋਵੇ ਰੱਬਾ ਜੰਮੂ ਕਸ਼ਮੀਰ ਦੀ।
ਲਿਖ ਹੋਵੇ ਨਾ ਕਹਾਣੀ ਚੰਨਾ ਦਿਲ ਦਲਗੀਰ ਦੀ, ਸੁੱਖ ਸਾਂਦ ਹੋਵੇ ਰੱਬਾ ਜੰਮੂ ਕਸ਼ਮੀਰ।
ਇਸ ਦਿਲ ਦਿਲਗੀਰ ਦੀ, ਸੁੱਖ ਸਾਂਦ ਹੋਵੇ ਰੱਬਾ ਜੰਮੂ ਕਸ਼ਮੀਰ ਦੀ। ਇਹ ਇਹਦੇ ਹੇਠਾਂ ਟਾਈਟਲ ਸੀਗਾ ਇਹਦਾ ਕਹਿ ਲਓ।
ਤੇ ਟਾਈਟਲ ਸੀ, ਠੀਕ ਹੈ ਜੀ, ਠੀਕ ਹੈ।
ਹਾਂ, ਤੇ ਇਹ ਇਹਨਾਂ ਦੇ ਮਤਲਬ ਘਰ ਵਾਲੇ ਨੇ ਜਿਹੜੇ ਬਾਰਡਰ ਤੇ ਹਥਿਆਰ ਲਈ ਖੜੇ ਨੇਗੇ ਤੇ ਲੜਾਈ।
ਫੌਜੀ ਸਾਹਿਬ, ਹਾਂ। ਹਾਂਜੀ ਦੋਸਤੋ, ਸੋ ਮੈਂ ਤੁਹਾਡਾ ਆਪਣਾ Gogi Tibbe Wala। ਸੋ ਦੋਸਤੋ, ਬਹੁਤ ਸਾਰੇ ਅਜਿਹੇ ਕਲਾਕਾਰ ਨੇ, ਬਹੁਤ ਸਾਰੇ ਅਜਿਹੇ ਫਨਕਾਰ ਨੇ ਜਿਹੜੇ ਗੁੰਮਨਾਮ ਜ਼ਿੰਦਗੀ ਜੀ ਰਹੇ ਆ, ਤੇ ਉਹ ਗੁੰਮਨਾਮ ਜ਼ਿੰਦਗੀ ਕਿਉਂ ਜੀ ਰਹੇ ਆ, ਜਾਂ ਉਹਨਾਂ ਨੂੰ ਲੋਕਾਂ ਅੱਗੇ ਆਉਣ ਦਾ ਬੜਾ ਮਾਣ ਨਹੀਂ ਹੁੰਦਾ ਵੀ ਅਸੀਂ ਲੋਕਾਂ ਅੱਗੇ ਜਾਈਏ। ਸੋ ਉਹ ਗੁੰਮਨਾਮ ਜ਼ਿੰਦਗੀ ਜੀ ਰਿਹਾ ਇੱਕ ਬਹੁਤ ਹੀ ਮਹਾਨ ਸਾਡੇ ਪਿੰਡ ਦਾ ਚਿੱਤਰਕਾਰ ਮਾਸਟਰ ਭੋਲਾ ਸਿੰਘ ਜੀ ਟਿੱਬਾ, ਜਿਨ੍ਹਾਂ ਨੇ ਬਹੁਤ ਹੀ ਸੋਹਣੀਆਂ ਪੇਂਟਿੰਗ ਬਣਾਈਆਂ ਹੋਈਆਂ, ਤੇ ਉਹਨਾਂ ਦੀਆਂ ਪੇਂਟਿੰਗ ਨੂੰ ਇਕੱਲੇ ਪੰਜਾਬ ਦੇ ਵਿੱਚ ਨਹੀਂ, ਵਰਲਡ ਦੇ ਵਿੱਚ ਬਹੁਤ ਜਗ੍ਹਾ ਬਹੁਤ ਸੋਹਣਾ ਤੇ ਭਰਵਾਂ ਹੁੰਗਾਰਾ ਮਿਲਿਆ। ਉਹਨਾਂ ਦੀਆਂ ਪੇਂਟਿੰਗ ਨੇ ਜਿਹੜੀਆਂ ਉਹ ਪੋਸਟਰ ਬਣ ਕੇ ਰਿਲੀਜ਼ ਹੋਈਆਂ, ਜਿਨ੍ਹਾਂ ਨੂੰ ਲੋਕਾਂ ਨੇ ਬਹੁਤ ਜ਼ਿਆਦਾ ਮਾਣ ਸਨਮਾਨ ਦਿੱਤਾ। ਅੱਜ ਮੇਰੇ ਨਾਲ ਨੇ ਉਹ ਮਸ਼ਹੂਰ ਬਹੁਤ ਹੀ ਪਿਆਰੇ ਜੇ ਇਨਸਾਨ ਨੇ। ਸੋ ਮੇਰੇ ਨਾਲ ਮਾਸਟਰ ਭੋਲਾ ਸਿੰਘ ਜੀ ਟਿੱਬਾ। ਸਤਿ ਸ਼੍ਰੀ ਅਕਾਲ ਮਾਸਟਰ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਮਾਸਟਰ ਜੀ ਠੀਕ ਠਾਕ ਹੋ?
ਬਿਲਕੁਲ ਜੀ,
ਅੱਛਾ ਮਾਸਟਰ ਜੀ, ਸਿਹਤ ਸੁਹਤ ਵਧੀਆ ਰਹਿੰਦੀ ਹੈ?
ਪੂਰੀ ਵਧੀਆ ਜੀ।
ਚਲੋ ਸ਼ੁਕਰ ਹੈ। ਅੱਛਾ, ਅਸੀਂ ਤੁਹਾਡੇ ਕੋਲੇ ਆਉਣ ਦਾ ਸਬੱਬ ਬਣਾਇਆ ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਕਿ ਸਾਡੇ ਪਿੰਡ ਦੇ ਵਿੱਚ ਵੀ ਇੱਕ ਬਹੁਤ ਹੀ ਸੋਹਣਾ ਜਿਹਾ ਚਿੱਤਰਕਾਰ ਰਹਿੰਦਾ। ਸੋ ਮਾਸਟਰ ਜੀ, ਚਿੱਤਰਕਾਰੀ ਦਾ ਜਿਹੜਾ ਸ਼ੌਕ ਹੈ, ਇਹ ਤੁਹਾਨੂੰ ਜਿਹੜੀ ਚਿੱਤਰਕਾਰੀ ਦੀ ਜਿਹੜੀ ਚਟਕ ਲੱਗੀ, ਕਦੋਂ ਲੱਗੀ, ਕਿੱਦਾਂ, ਕੀ ਸੋਚ ਕੇ ਇੱਧਰ ਨੂੰ ਆਏ ਤੁਸੀਂ?
ਹਾਂ, ਇਹ ਬਚਪਨ ਤੋਂ ਹੀ ਜੀ ਇਸ ਪਾਸੇ ਮਤਲਬ ਆਪਣਾ ਭਰਾ ਦੀ ਦਰਸ਼ਨ ਸਿੰਘ ਟਿੱਬਾ ਦੀ ਅਮ, ਮਤਲਬ ਪ੍ਰੇਰਨਾ ਸਦਕਾ ਕਹਿ ਲਓ, ਉਹ ਆਪ ਵੱਡੇ ਚਿੱਤਰਕਾਰ ਨੇਗੇ, ਇਸ ਕਰਕੇ ਉਹਨਾਂ ਦੀ ਮਤਲਬ ਲਗਨ ਲੱਗੀ ਰਹੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਤੁਹਾਨੂੰ ਵੀ ਲੱਗੀ।
ਹਾਂਜੀ ਹਾਂਜੀ।
ਅੱਛਾ, ਚਿੱਤਰਕਾਰੀ ਦੇ ਖੇਤਰ ਦੇ ਵਿੱਚ ਤੁਸੀਂ ਡਰਾਇੰਗ ਟੀਚਰ ਰਹੇ ਹੋ ਜੀ?
ਹਾਂਜੀ।
ਤੇ ਡਰਾਇੰਗ ਟੀਚਰ ਹੁੰਦੇ ਹੋਏ ਤੁਸੀਂ ਕਿੰਨਾ ਕੁ ਸ- ਸਾਲ ਇਹ ਚੀਜ਼ਾਂ ਕਰੀਆਂ?
ਹਾਂ, ਲਗਭਗ ਚਾਲੀ ਸਾਲ ਨੌਕਰੀ ਕਰ ਲਈ ਜੀ, ਪਿਛਲੇ ਸਾਲ ਰਿਟਾਇਰਮੈਂਟ ਹੋ ਗਈ।
ਠੀਕ ਹੈ।
ਤੇ ਉਹ ਲਗਾਤਾਰ ਪੜ੍ਹਾਉਂਦੇ ਰਹੇ ਜੀ ਕਲਾ ਦੇ ਵਿਦਿਆਰਥੀਆਂ ਨੂੰ।
ਠੀਕ ਹੈ ਜੀ। ਤੇ ਬਹੁਤ ਸੋਹਣੇ ਵਿਦਿਆਰਥੀ ਕਲਾ ਦੇ ਤੁਸੀਂ ਤਿਆਰ ਕੀਤੇ ਨੇ।
ਹਾਂਜੀ ਹਾਂਜੀ।
ਤੋ ਮਾਸਟਰ ਜੀ, ਅਹ ਜਿਹੜੀਆਂ ਪੇਂਟਿੰਗ ਨੇ ਤੁਹਾਡੀਆਂ, ਜਿਵੇਂ ਮੇਰੇ ਆਪਣੇ ਮਗਰ ਵੀ ਪਈਆਂ, ਜਿਹੜੀਆਂ ਪੇਂਟਿੰਗ ਪੋਸਟਰਾਂ ਦੇ ਵਿੱਚ ਛਪੀਆਂ, ਜਿਵੇਂ ਆਹ ਪੇਂਟਿੰਗ ਆ, ਆਹ ਵਾਲੀ ਜਿਹੜੀ ਆ, ਤੇ ਇਹ ਬਣਾਉਣ ਦਾ ਵਿਚਾਰ ਜਿਹੜਾ ਮਨ 'ਚ ਕਿਵੇਂ ਆਇਆ?
ਹਾਂਜੀ ਹਾਂਜੀ। ਇਹ ਬਸ ਜੀ ਮਤਲਬ ਜਿਵੇਂ ਭਰੂਣ ਹੱਤਿਆ ਹੋ ਰਹੀ ਹੈਗੀ ਤੇ ਉਹ ਮਨ ਤੇ ਭਾਰੂ ਹੋ ਗਈ ਗੱਲ, ਤੇ ਸਮਾਜ ਦਿਖਾਇਆ ਹੋਇਆ ਜੀ ਸੁਰਾ ਮਾਰਦਾ,
ਠੀਕ ਹੈ। ਠੀਕ ਹੈ।
ਬੱਚੇ ਦਾ ਕਤਲ ਹੋ ਰਿਹਾ।
ਕੁੱਖ ਦੇ ਵਿੱਚ ਠੀਕ ਹੈ।
ਹਾਂਜੀ। ਤੇ ਮਾਂ ਗੀ, ਤੇ ਇਹ ਧਰਤੀ ਹੈਗੀ ਆ ਜੀ, ਇਹ ਹੰਝੂ ਡਿੱਗ ਰਹੇ ਨੇ ਮਾਂ ਦੇ ਜੀ, ਇੱਧਰ ਇੱਧਰ ਲਹੂ ਵਹਿ ਰਿਹਾ ਹੈਗਾ ਬੱਚੇ ਦਾ।
ਠੀਕ ਹੈ ਜੀ। ਠੀਕ ਹੈ। ਬੱਚੀ ਦਾ ਬੱਚੀ ਦਾ।
ਤੇ ਮਾਂ, ਮੈਂ ਸਮਝਦਾ ਵੀ ਮਾਂ ਨੂੰ ਹੀ ਪਹਿਲਾਂ ਇਸ ਦਾ ਵਿਰੋਧ ਕਰਨਾ ਚਾਹੀਦਾ ਸੀ ਅਸਲ 'ਚ,
ਜਿਹੜੀ ਭਰੂਣ ਹੱਤਿਆ ਸਮਾਜ ਦੇ ਵਿੱਚ ਹਾਵੀ।
ਹਾਂ, ਉਹਦੇ ਤੇ ਫਿਰ ਮੈਂ ਲਿਖਿਆ ਸੀ, ਚੁੱਪ ਤੇਰੀ ਨੇ ਮਾਂ ਮੇਰੀ, ਬੱਚਾ ਕਹਿ ਰਿਹਾ ਹੈਗਾ, ਚੁੱਪ ਤੇਰੀ ਨੇ ਮਾਂ ਮੇਰੀਏ ਮੇਰਾ ਕਤਲ ਕਰਾਇਆ, ਕਬਰ ਬਣਾ ਕੇ ਕੁੱਖ ਆਪਣੀ ਨੂੰ ਹੁਣ ਕਿਉਂ ਨੀਰ ਵਹਾਇਆ।
ਹੂੰ। ਬਹੁਤ ਸੋਹਣਾ ਲਫ਼ਜ਼ ਵੀ ਜਿਹੜੇ ਤੁਸੀਂ ਲਿਖੇ ਆ ਵੀ ਚੁੱਪ ਤੇਰੀ ਨੇ ਮਾਂ ਮੇਰੀਏ ਮੇਰਾ ਕਤਲ ਕਰਾਇਆ, ਚੁੱਪ ਤੇਰੀ ਨੇ ਮਾਂ ਮੇਰੀਏ ਮੇਰਾ ਕਤਲ ਕਰਾਇਆ, ਕਬਰ ਬਣਾ ਕੇ ਕੁੱਖ ਆਪਣੀ ਨੂੰ, ਕਬਰ ਬਣਾ ਕੇ ਕੁੱਖ ਆਪਣੀ ਨੂੰ ਹੁਣ ਕਿਉਂ ਨੀਰ ਵਹਾਇਆ।
ਇਸ ਤਰ੍ਹਾਂ ਸੀਗਾ ਜੀ। ਹਾਂ
ਬਾਕੀ ਹਨਾ ਇਹ ਦਿਲ ਨੂੰ ਝੰਜੋੜਨ ਵਾਲੀ ਆ।
ਹਾਂ, ਮੇਰਾ ਮਤਲਬ ਇਹ ਸੀਗਾ ਜੀ ਕਿ ਕੋਈ ਔਰਤ ਸਮਾਜ ਦਾ ਹਿੱਸਾ ਗਾ, ਸਭ ਤੋਂ ਪਹਿਲਾਂ ਵਿਰੋਧ ਇਹਨੂੰ ਕਰਨਾ ਚਾਹੀਦਾ ਸੀਗਾ, ਬਾਕੀ ਸਮਾਜ ਬਾਅਦ ਚ ਰਹਿ ਗਿਆ।
ਬਾਅਦ ਚ ਰਹਿ ਗਿਆ। ਪਰ ਅਸਲ ਦੇ ਵਿੱਚ ਜ਼ਿਆਦਾਤਰ ਜਿਹੜਾ ਭਰੂਣ ਹੱਤਿਆ ਦੇ ਵਿੱਚ ਯੋਗਦਾਨ ਹੀ ਔਰਤਾਂ ਦਾ ਵੀ, ਬੰਦਿਆਂ ਨਾਲੋਂ ਜ਼ਿਆਦਾ ਔਰਤਾਂ ਦਾ ਵੀ ਪਾਇਆ ਗਿਆ।
ਹਾਂ, ਬਸ ਕੁਛ ਮਜਬੂਰ ਸਮਾਜ ਦੀ ਕਹਿ ਲਓ, ਸਮਾਜ ਦਾ ਪ੍ਰੈਸ਼ਰ ਹੀ ਇੰਨਾ ਹੁੰਦਾਗਾ ਵੀ ਔਰਤ ਕਈ ਵਾਰੀ ਚੁੱਪ ਕਰ ਜਾਂਦੀ ਆ ਜਦੋਂ ਉਹਦੇ ਨਾਲ ਜ਼ਿਆਦਤੀ ਵੀ ਹੁੰਦੀ ਆ।
ਠੀਕ ਹੈ ਜੀ। ਠੀਕ ਹੈ ਜੀ। ਸੋ ਮਾਸਟਰ ਜੀ, ਇਹ ਪੋਸਟਰ ਹੈ ਨਾ ਉਹ ਵਾਲੀ ਹੈ ਵੀ ਬਹੁਤ ਹੀ ਜ਼ਿਆਦਾ ਇਹ ਪੋਸਟਰ ਛਪ ਕੇ ਵਿਕਿਆ, ਬੜੇ ਲੋਕ।
ਹਾਂਜੀ
ਮੈਂ ਸਨਮਾਨ ਚਿੰਨ੍ਹ ਇਹਦੇ ਨਾਲ ਦੇ ਸਨਮਾਨ ਚਿੰਨ੍ਹ ਦੋ ਮੇਰੇ ਕੋਲੇ ਮੇਰੇ ਘਰੇ ਵੀ ਪਏ ਨੇ, ਤੇ ਇਹ ਪੋਸਟਰ ਦੇ ਨਾਲ ਬਹੁਤ ਜ਼ਿਆਦਾ ਲੋਕਾਂ ਨੂੰ ਸਨਮਾਨ ਚਿੰਨ੍ਹ ਦਿੱਤੇ ਗਏ ਵਰਲਡ ਦੇ ਵਿੱਚ, ਸਾਰੇ ਸੰਸਾਰ ਦੇ ਵਿੱਚ।
ਹਾਂਜੀ ਹਾਂਜੀ।
ਮਾਸਟਰ ਜੀ ਦੀ ਜਿਹੜੀ ਇਹ ਫੋਟੋ ਹੈ, ਮਾਸਟਰ ਜੀ ਦੀ ਬਣਾਈ ਹੋਈ ਪੇਂਟਿੰਗ ਹੈ, ਇਹਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ। ਇੱਕ ਦੂਸਰੀ ਜਿਹੜੀ ਆਹ ਵਾਲੀ ਹੈ ਹਨਾ ਮਾਸਟਰ ਜੀ,
ਹਾਂ, ਇਹ ਵੀ ਆਪਣੇ ਤਰਕ ਭਾਰਤੀ ਪ੍ਰਕਾਸ਼ਨ ਵਾਲਿਆਂ ਨੇ ਛਾਪੀ ਸੀ ਜੀ ਇਹ।
ਤਰਕ ਭਾਰਤੀ ਪ੍ਰਕਾਸ਼ਨ ਵਾਲਿਆਂ ਨੇ।
ਹਾਂ, ਮਤਲਬ ਉਹਨਾਂ ਨੇ ਆਪੇ ਉਹਨਾਂ ਨੂੰ ਪੇਂਟਿੰਗ ਪਸੰਦ ਆ ਗਈ ਤੇ ਮੇਘਰਾਜ ਮਿੱਤਰ ਹੋਰਿਆਂ ਨੇ ਇਹ ਛਾਪੀ ਸੀ।
ਠੀਕ ਹੈ ਜੀ। ਠੀਕ ਹੈ ਜੀ। ਛਪੀ ਸੀ ਤਰਕ ਭਾਰਤੀ ਵਾਲੇ।
ਹਾਂ
ਤੇ ਦੇ ਇੱਕ ਆਹ ਵਾਲੀ ਆ ਜਿਹਦੇ ਵਿੱਚ ਤੁਸੀਂ ਪੇਂਟਿੰਗ ਆਹ ਦੇਖੋ ਜੀ ਤਿਆਰ ਕਰੀ ਹੋਈ ਆ ਮਾਸਟਰ ਜੀ ਦੀ।
ਹਾਂਜੀ। ਇਹ ਵੀ ਜਦੋਂ ਮਤਲਬ ਆਪਣੇ ਬਾਰਡਰ ਤੇ ਕਹਿ ਲਓ ਥੋੜਾ ਕਈ ਵਾਰੀ ਅਮ, ਤਣਾਅ ਵੱਧ ਜਾਂਦਾ ਗਾ, ਤਣਾਅ ਵੱਧ ਜਾਂਦਾ।
ਮਾਹੌਲ ਤਣਾਅ ਵੱਧ ਜਾਂਦਾ, ਹਾਂ। ਠੀਕ ਹੈ ਜੀ।
ਉਹ ਫਿਰ ਉਹਨਾਂ ਦੇ ਜਿਹੜੇ ਹੈਗੇ ਬਾਰਡਰ ਤੇ ਆਪਣੇ ਫੌਜੀ, ਹਾਂ ਹਾਂਜੀ
ਇਹ ਜਿਹੜੀ ਫੌਜੀ ਦੀ ਪੇਂਟਿੰਗ ਆ ਵਿੱਚ ਨੇੜੇ ਕਰਕੇ ਦਿਖਾਈ ਕੁਛ। ਇਹ ਜਿਹੜੀ ਫੌਜੀ, ਇਹ ਵੀ ਤੁਸੀਂ ਇਹਦੇ ਵਿੱਚ ਆਪਣੇ ਹੱਥਾਂ ਨਾਲ ਤਿਆਰ?
ਹਾਂਜੀ ਹਾਂਜੀ। ਇਹ ਫਿਰ ਉਹਨਾਂ ਨੂੰ ਖਤ ਲਿਖ ਰਹੀ ਹੈ ਜੀ, ਖਤ ਵਾਲੇ ਸਮੇਂ ਦੀਆਂ ਪਹਿਲਾਂ ਦੀਆਂ ਗੱਲਾਂ ਨੇ ਇਹ।
ਪਹਿਲਾਂ ਦੀਆਂ ਗੱਲਾਂ ਨੇ, ਹਾਂ।
ਹੁਣ ਤਾਂ ਚਲੋ ਮੋਬਾਈਲ ਖਤ ਹੀ ਹੋ ਗਏ, ਖਤ ਤਾਂ ਨਾ ਲਿਖਣੇ, ਤੇ ਉਦੋਂ ਦੀ ਬਣਾਈ ਹੋਈ ਹੈਗੀ ਇਹ।
ਹਾਂ ਹੋ ਗਿਆ ਆਮ ਹੋ ਗਿਆ। ਸਹੀ ਗੱਲ ਹੈ ਜੀ। ਇਹ ਇਹਦੇ ਵਿੱਚ ਤੁਸੀਂ ਲਿਖਿਆ ਕੀ ਦਿਖਾਇਆ ਜੀ?
ਹਾਂਜੀ, ਇਹ 'ਤੇ ਲਿਖਿਆ ਸੀਗਾ, ਲਿਖ ਹੋਵੇ ਨਾ ਕਹਾਣੀ ਚੰਨਾ ਦਿਲ ਦਿਲਗੀਰ ਦੀ, ਸੁੱਖ ਸਾਂਦ ਹੋਵੇ ਰੱਬਾ ਜੰਮੂ ਕਸ਼ਮੀਰ ਦੀ।
ਲਿਖ ਹੋਵੇ ਨਾ ਕਹਾਣੀ ਚੰਨਾ ਦਿਲ ਦਲਗੀਰ ਦੀ, ਸੁੱਖ ਸਾਂਦ ਹੋਵੇ ਰੱਬਾ ਜੰਮੂ ਕਸ਼ਮੀਰ ਦੀ।
ਇਸ ਦਿਲ ਦਿਲਗੀਰ ਦੀ, ਸੁੱਖ ਸਾਂਦ ਹੋਵੇ ਰੱਬਾ ਜੰਮੂ ਕਸ਼ਮੀਰ ਦੀ। ਇਹ ਇਹਦੇ ਹੇਠਾਂ ਟਾਈਟਲ ਸੀਗਾ ਇਹਦਾ ਕਹਿ ਲਓ, ਹਾਂ।
ਟਾਈਟਲ ਸੀ, ਠੀਕ ਹੈ ਜੀ, ਠੀਕ ਹੈ।
ਤੇ ਇਹ ਇਹਨਾਂ ਦੇ ਮਤਲਬ ਘਰ ਵਾਲੇ ਨੇ ਜਿਹੜੇ ਬਾਰਡਰ ਤੇ ਹਥਿਆਰ ਲਈ ਖੜੇ ਨੇਗੇ ਤੇ ਲੜਾਈ ਦੇ ਵਿੱਚ ਲੱਗੇ ਹੋਏ ਨੇ ਕਹਿ ਲਓ ਹਨਾ, ਇਹ ਫਿਰ ਸੁੱਖ ਭਾਲਦੀ ਆ ਉਹਨਾਂ ਦੀ, ਹਾਂ ਕਹਿੰਦੀ ਆ ਜੀ।
ਫੌਜੀ ਸਾਹਿਬ, ਹਾਂ ਠੀਕ ਹੈ ਜੀ। ਸੁੱਖ ਮੰਗਦੀ ਹੈ, ਸੁੱਖ ਮੰਗਦੀ ਹੈ। ਸੋ ਦੋਸਤੋ, ਇਹ ਵੀ ਜਿਹੜੀ ਸੀਗੀ ਮਾਸਟਰ ਭੋਲਾ ਸਿੰਘ ਜੀ ਦੀ ਪੇਂਟਿੰਗ ਹੈ ਜਿਹੜੀ ਬਹੁਤ ਜ਼ਿਆਦਾ ਮਕਬੂਲ ਹੋਈ ਸੀ, ਜਿਹਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ ਸੀ। ਪਰ ਇਹ ਸਾਡੇ ਪਿੰਡ ਦੇ ਬੜੇ ਚੰਗੇ ਸੁਭਾਅ ਦੇ ਨੇਕ ਦਿਲ ਇਨਸਾਨ ਨੇ। ਸੋ ਮੈਂ ਸੋਚਿਆ ਸੀ ਕਿ ਇਹਨਾਂ ਨਾਲ ਵੀ ਤੁਹਾਨੂੰ ਮਿਲਾਇਆ ਜਾਵੇ, ਕਿਉਂਕਿ ਚੰਗੇ ਇਨਸਾਨਾਂ ਨਾਲ ਮਿਲ ਕੇ ਇਨਸਾਨ ਦੇ ਵਿੱਚ, ਇਨਸਾਨ ਦੇ ਮਨ ਦੇ ਵਿੱਚ ਚੰਗਾ ਫੁਰਨਾ ਹੀ ਫੁਰਦਾ ਜੀ।
ਬਿਲਕੁਲ ਜੀ,
ਠੀਕ ਹੈ ਨਾ ਜੀ? ਤੁਸੀਂ ਇੰਨਾ ਸੋਹਣਾ ਕਰ ਰਹੇ ਹੋ। ਇਹਨਾਂ ਨੇ ਹੋਰ ਵੀ ਪਿੰਡ ਦੇ ਲਈ ਤੇ ਇੱਕ ਲਗਨ ਰੱਖੀ, ਜਿਹੜੀ ਵੀਡੀਓ ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦਿਖਾਊਂਗਾ ਕਿ ਇਹਨਾਂ ਨੇ ਇੱਕ ਬਹੁਤ ਹੀ ਖੂਬਸੂਰਤ ਜੀ ਚੀਜ਼ ਤਿਆਰ ਕਰੀ ਆ ਮੇਰੇ ਪਿੰਡ ਦੇ ਲਈ, ਮੇਰੇ ਨਗਰ ਨਿਵਾਸੀਆਂ ਦੇ ਲਈ, ਜਿਹਨੂੰ ਦੇਖ ਕੇ ਦਿਲ ਬਾਗੋ ਬਾਗ ਹੋ ਜਾਂਦਾ। ਮਾਸਟਰ ਜੀ, ਅਗਲੀ ਵੀਡੀਓ ਆਪਾਂ ਉੱਥੇ ਬੈਠ ਕੇ ਜਿਹੜੀ ਚੀਜ਼ ਤੁਸੀਂ ਤਿਆਰ ਕਰੀ ਆ, ਉੱਥੇ ਬੈਠ ਕੇ ਤੁਹਾਡੇ ਨਾਲ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਚਲੋ ਸਾਰਿਆਂ ਦੇ ਸਹਿਯੋਗ ਨਾਲ ਹੀ ਹੁੰਦਾ ਜੀ ਕੰਮ ਤਾਂ, ਇਕੱਲਾ ਬੰਦਾ ਕੋਈ ਵੱਡਾ ਨਹੀਂ ਹੁੰਦਾ
ਨਹੀਂ, ਬਟ ਸਹਿਯੋਗ ਹੁੰਦਾ ਜੀ, ਪਰ ਕਿਸੇ ਇਨਸਾਨ ਨੇ ਜਦੋਂ ਆਪਦੇ ਦਿਲੋਂ ਮਿਹਨਤ ਕਰੀ ਹੁੰਦੀ ਹੈ ਨਾ, ਉਹ ਮਿਹਨਤ ਦਿਖਣੀ ਚਾਹੀਦੀ ਆ ਬਾਕੀਆਂ ਨੂੰ ਵੀ, ਹਾਂ ਯਾਰ ਇਹ ਸਾਡੇ ਮਾਸਟਰ ਜੀ ਨੇ, ਇਹਨਾਂ ਨੇ ਇੱਕ ਮਿਹਨਤ ਕਰੀ ਆ ਵੀਰੇ, ਇੱਕ ਬਹੁਤ ਹੀ ਸੋਹਣਾ ਉਪਰਾਲਾ ਕਰਿਆ ਤੇ ਇੱਕ ਚੀਜ਼ ਪਿੰਡ ਨੂੰ ਇੰਨੀ ਸੋਹਣੀ ਬਣਾ ਕੇ ਦਿੱਤੀ ਆ, ਜਿਹਦਾ ਜਿਹਦਾ ਮੈਂ ਮੈਂ ਸੱਚੀ ਰਿਣੀ ਆ ਇਹਨਾਂ ਦਾ, ਕਿਉਂਕਿ ਇਹਨਾਂ ਨੇ ਬਹੁਤ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਉਹ ਚੀਜ਼ ਨੂੰ ਸਮਾਂ ਦਿੱਤਾ। ਉਹ ਅਗਲੀ ਜਿਹੜੀ ਵੀਡੀਓ ਆ ਮਾਸਟਰ ਜੀ ਦੀ ਲੈ ਕੇ ਤੁਹਾਡੇ ਸਨਮੁਖ ਹੋਵਾਂਗੇ। ਜੇ ਵੀਡੀਓ ਚੰਗੀ ਲੱਗੇ ਤੇ ਸ਼ੇਅਰ ਜ਼ਰੂਰ ਕਰਿਓ, ਲਾਈਕ ਕਰਿਓ। ਸਾਡਾ ਚੈਨਲ ਹੈ ਗੋਗੀ ਟਿੱਬੇ ਵਾਲਾ ਮਾਸਟਰ ਜੀ, ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਮੈਂ ਬੇਨਤੀ ਕਰਾਂ ਕਿ ਉਹ ਸਬਸਕ੍ਰਾਈਬ ਕਰਿਓ।
ਜੀ।
ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਚੰਗੀਆਂ ਵੀਡੀਓ ਲੈ ਕੇ ਆਈਏ। ਸੋ ਮਾਸਟਰ ਜੀ, ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਾਨੂੰ ਸਮਾਂ ਦਿੱਤਾ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਸਤਿ ਸ੍ਰੀ ਅਕਾਲ।
ਧੰਨਵਾਦ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।